ਕੈਨੇਡਾ ਦੀ 55ਵੀਂ ਸੰਸਦ ਦੀ ਚੋਣ ਅੱਜ ਹੋਵੇਗੀ। ਕੈਨੇਡਾ ਦੇ ਵਿੱਚ ਨਵੀਂ ਸਰਕਾਰ ਦੇ ਲਈ VOTING ਹੋਵੇਗੀ। ਸਵੇਰੇ 9 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਵੋਟਾਂ ਪੈਣਗੀਆਂ। VOTING ਖਤਮ ਹੋਣ ਤੋਂ ਬਾਅਦ ਗਿਣਤੀ ਸ਼ੁਰੂ ਕੀਤੀ ਜਾਵੇਗੀ ਤੇ ਦੇਰ ਰਾਤ ਤੱਕ ਨਤੀਜੇ ਆਉਣ ਦੀ ਉਮੀਦ ਹੈ। ਲਿਬਰਲਸ ਤੇ ਕੰਜ਼ਰਵੇਟਿਵਸ ਦੇ ਵਿਚਾਲੇ ਫਸਵੀਂ ਟੱਕਰ ਦੀ ਪੂਰੀ ਸਥਿਤੀ ਬਣਦੀ ਹੋਈ ਨਜ਼ਰ ਆਵੇਗੀ ਤੇ ਪੀਐਮ ਕਾਰਨੀ ਅਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਵਰ ਵਿਚਾਲੇ ਇਹ ਮੁਕਾਬਲਾ ਹੋਵੇਗਾ। ਕੈਨੇਡਾ ਦੀ ਸਿਆਸਤ ਦੇ ਵਿੱਚ ਇਸ ਵਾਰ ਪੰਜਾਬੀਆਂ ਦਾ ਦਬਦਬਾ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਇਸ ਵਾਰ ਫੈਡਰਲ ਚੋਣਾਂ ਦੇ ਵਿੱਚ ਕਰੀਬ 65 ਪੰਜਾਬੀ ਅਜ਼ਮਾ ਰਹੇ ਨੇ ਆਪਣੀ ਕਿਸਮਤ ਤੇ 13 ਪੰਜਾਬੀ ਔਰਤਾਂ ਅਜ਼ਮਾ ਰਹੀਆਂ ਨੇ ਆਪਣੀ ਕਿਸਮਤ ਤੇ ਚੋਣ ਲੜ ਰਹੇ ਨੇ ਕਰੀਬ 16 ਪੰਜਾਬੀ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਕੈਨੇਡਾ ਦੇ ਵਿੱਚ 28 ਅਪ੍ਰੈਲ ਨੂੰ ਹੋਣ ਵਾਲੀ ਚੋਣ ਆਮ ਲੋਕਾਂ ਦੇ ਲਈ ਆਮ ਚੋਣਾਂ ਦੇ ਵਿੱਚ ਅੱਜ ਹਿੱਸਾ ਲੈਣਗੇ ਤੇ 2021 ਦੇ ਵਿੱਚ ਚੋਣਾਂ ਦੇ ਵਿੱਚ ਕਰੀਬ 45 ਪੰਜਾਬੀਆਂ ਦੇ ਵੱਲੋਂ ਫੈਡਰਲ ਚੋਣ ਲੜੀ ਗਈ ਸੀ ਤੇ 17 ਉਮੀਦਵਾਰ ਹੀ ਜਿੱਤ ਕੇ ਪਹੁੰਚ ਚੁੱਕੇ ਸੀ ਪਾਰਲੀਮੈਂਟ ਦੇ ਵਿੱਚ। ਤਾਂ 2019 ਦੀ ਜੇਕਰ ਗੱਲ ਕਰੀਏ ਤਾਂ 47 ਪੰਜਾਬੀ ਚੋਣ ਲੜੇ ਸਨ, ਜਿਨ੍ਹਾਂ ਦੇ ਵਿੱਚੋਂ ਕਰੀਬ 22 ਚੋਣ ਜਿੱਤੇ ਸਨ। ਤਾਂ ਪੰਜਾਬੀ ਉਮੀਦਵਾਰਾਂ ਦੀ ਵੱਧਦੀ ਗਿਣਤੀ ਕੈਨੇਡਾ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਵੱਧ ਰਹੀ ਆਬਾਦੀ ਨੂੰ ਦਰਸਾਉਂਦੀ ਹੈ। ਕੈਨੇਡਾ ਦੇ ਵਿੱਚ ਭਾਰਤੀ ਮੂਲ ਦੇ ਲੋਕਾਂ ਦੀ ਆਬਾਦੀ ਲਗਭਗ 16 ਲੱਖ ਹੋ ਚੁੱਕੀ ਹੈ ਤੇ ਆਬਾਦੀ ਦਾ ਲਗਭਗ 4% ਹੈ। ਕੈਨੇਡਾ ਦੀ 45ਵੀਂ ਸੰਸਦ ਦੀ ਚੋਣ ਅੱਜ ਹੋ ਰਹੀ ਹੈ। VOTING ਖਤਮ ਹੋਣ ਤੇ ਥੋੜੀ ਦੇਰ ਬਾਅਦ ਹੀ ਗਿਣਤੀ ਸ਼ੁਰੂ ਕੀਤੀ ਜਾਵੇਗੀ, ਕਾਊਂਟਿੰਗ ਸ਼ੁਰੂ ਕੀਤੀ ਜਾਵੇਗੀ ਅਤੇ ਬਹੁਤ ਸਾਰੇ ਨਤੀਜੇ ਕੁਝ ਘੰਟਿਆਂ ਦੇ ਵਿੱਚ ਹੀ ਐਲਾਨ ਦਿੱਤੇ ਜਾਣਗੇ ਤੇ ਦੇਰ ਰਾਤ ਤੱਕ ਇਹ ਨਤੀਜੇ ਆਉਣ ਦੀ ਉਮੀਦ ਹੈ। ਕੈਨੇਡਾ ਦੇ ਵਿੱਚ ਇਸ ਵਾਰ ਮੁੱਖ ਪਾਰਟੀਆਂ ਹੀ ਹਿੱਸਾ ਲੈ ਰਹੀਆਂ ਨੇ, ਜਿਨ੍ਹਾਂ ਦੇ ਵਿੱਚ Liberal, Conservative, New Democratics, Bloc Quebecois, ਇਹ ਸਾਰੀਆਂ ਪਾਰਟੀਆਂ ਮੁੱਖ ਪਾਰਟੀਆਂ ਨੇ ਜਿਨ੍ਹਾਂ ਦੇ ਵੱਲੋਂ ਹਿੱਸਾ ਲਿਆ ਜਾ ਰਿਹਾ ਹੈ।